ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੰਬਾਨੀਆਂ ਦੇ ਵਿਆਹ ਤੇ ਦਿਲਜੀਤ ਨੇ ਉੱਥੇ ਪਰਫੋਰਮ ਕੀਤਾ ਸੀ, ਜਿਸ ਤੋਂ ਬਾਅਦ ਉਸ ਦਾ ਕਾਫੀ ਵਿਰੋਧ ਕੀਤਾ ਗਿਆ ਤੇ ਉਸ ਨੂੰ ਦੇਖਦੇ ਹੋਏ ਹਾਲ ਹੀ ਵਿੱਚ ਪੰਜਾਬੀ ਸਿੰਗਰ Resham Singh Anmol Sidhu Moose Wala ਤੇ ਅਤੇ ਦਿਲਜੀਤ ਬਾਰੇ ਬੋਲੇ ਕਿ ਤੁਸੀਂ ਜਿਉਂਦੇ ਬੰਦਿਆਂ ਦੀ ਕਦਰ ਨਹੀਂ ਕਰਦੇ, ਜਦੋਂ ਇਸ ਦੁਨੀਆ ਤੋਂ ਚੱਲ ਜਾਂਦੇ ਨੇ ਉਦੋਂ ਤੁਸੀਂ ਝੰਡੀਆਂ ਫੜ ਕੇ ਉਸ ਦਾ ਸਮਰਥਨ ਕਰਨ ਲੱਗ ਪੈਂਦੇ ਹੋ। ਤੇ ਹੁਣ ਹਾਲ ਹੀ ਵਿੱਚ Resham Singh Anmol ਨੇ ਕਿਹਾ ਕਿ ਦਿਲਜੀਤ ਨੇ ਕਿਸ ਲੈਵਲ ਤੇ ਪੱਗ ਨੂੰ ਖੜਿਆ ਤੇ ਕੁੜਤੇ ਪਜਾਮੇ ਨੂੰ ਕਿੱਥੇ ਖੜਿਆ, ਇਸ ਦੀ ਕਦਰ ਕਰੋ, ਨਾ ਕਿ ਉਸ ਨੂੰ ਦੀ ਨਿੰਦਿਆ ਕਰੋ।
ਕੁਝ ਸਮਾਜ ਦੇ ਅਖੌਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ, ਉਹਨਾਂ ਦੇ ਅੰਬਾਨੀਆਂ ਦੇ ਵਿਆਹ ਤੇ ਜਾਣ ਨੂੰ, ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ, ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕੁਝ ਉਹਨਾਂ ਨੂੰ ਨਚਾਰ ਦੱਸ ਰਹੇ ਨੇ। ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਉਹੀ ਕਿਰਦਾਰ ਨੇ ਜਿਹੜੇ ਜਿਉਂਦੇ ਜੀ ਬਾਈ ਸਿੱਧੂ ਮੂਸੇਵਾਲੇ ਨੂੰ ਵੀ ਏਦਾਂ ਹੀ ਮਾੜਾ ਕਹਿੰਦੇ ਸੀ, ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ, ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜੇ ਹੁੰਦੇ ਆ, ਤਖਤੀਆਂ ਲੈ ਕੇ, ਸਿੱਧੂ ਬਾਈ ਅਮਰ ਰਹੇ, ਬਾਈ ਨੇ ਪੱਗ ਦਾ ਮਾਣ ਵਾਲਾ ਵਧਾਇਆ ਹੈ ਨਾ, ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ। ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ, ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ, ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ, ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ।
ਨਾਲ ਹੀ Resham Singh Anmol ਨੇ ਕਿਹਾ ਕਿ ਜਿੱਥੇ ਇੰਟਰਨੈਸ਼ਨਲ ਰਿਹਾਨਾ ਨੇ ਪਰਫੋਰਮ ਕੀਤਾ, ਉੱਥੇ ਹੀ ਤੁਸੀਂ ਦੇਖੋਗੇ ਸਾਡੇ ਸਰਦਾਰ ਦਿਲਜੀਤ ਨੇ ਵੀ ਪਰਫੋਰਮ ਕੀਤਾ। ਸਾਨੂੰ ਪ੍ਰਾਊਡ ਹੋਣਾ ਚਾਹੀਦਾ ਹੈ, ਉਹਨਾਂ ਦੀਆਂ ਲੱਤਾਂ ਨਾ ਖਿੱਚਿਆ ਕਰੋ, ਉਹਨਾਂ ਦੀ ਸਪੋਰਟ ਕਰਿਆ ਕਰੋ। ਆਓ ਤੁਸੀਂ ਵੀ ਦੇਖੋ Resham Singh Anmol ਦੀ ਉਹ ਪੂਰੀ ਵੀਡੀਓ।
ਜਿਸ ਪਲੇਟਫਾਰਮ ਤੇ ਰਿਹਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਹੈ, ਉੱਥੇ ਸਾਡਾ ਇੱਕ ਸਰਦਾਰ ਮੁੰਡਾ, ਪੱਗ ਵਾਲਾ ਮੁੰਡਾ ਉੱਥੇ ਰੌਣਕਾਂ ਲਾ ਰਿਹਾ। ਤੁਹਾਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ? ਤੁਹਾਨੂੰ ਹਮੇਸ਼ਾ ਨਚਾਰਪੁਣਾ ਕਿਉਂ ਨਜ਼ਰ ਆਉਂਦਾ? ਸੋ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭੰਗੜੇ ਨੂੰ, ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ, ਉਹਦੀ ਇੱਜ਼ਤ ਕਰੋ, ਉਹਨੂੰ ਐਪਰੀਸ਼ੀਏਟ ਕਰੋ। ਨਹੀਂ ਕਰਨਾ, ਘੱਟ ਤੋਂ ਘੱਟ ਮਾੜਾ ਬੋਲਣਾ ਬੰਦ ਕਰ ਦਿਓ। Thank you so much.